ਤੇ ਬਹੁਤ ਲੰਮੇ ਸਮੇਤ ਉਹਨਾਂ ਦੀ ਮੰਗ ਸੀਗੀ ਤੇ 10 ਸਾਲ ਤੋਂ ਉੱਪਰ ਜਿਹੜਾ ਰੋਡ ਬਣੀ ਨੂੰ ਹੋ ਗਿਆ ਸੀ ਇੱਥੇ ਲੋਕਟਾਈਡ ਲਾ ਕੇ ਜਿਹੜਾ ਅਸੀਂ ਇਹਨੂੰ ਬਣਾ ਰਹੇ ਹਾਂ ਤੇ ਬਹੁਤ ਅੱਛੀ ਜਿਹੜੀ ਰੋਡ ਆ ਬਣ ਕੇ ਪਿਆਰ ਹੋ ਜੀ ਤੇ ਮੱਲਾ ਨਿਵਾਸੀ ਲੋਕ ਇੱਥੋਂ ਦੇ ਜਿਹੜੇ ਸਾਡੇ ਭੈਣ ਭਰਾ ਨੇ ਬਜ਼ੁਰਗ ਨੇ ਉਹ ਸਾਰੇ ਖੁਸ਼ ਨੇ ਕਿ ਤੁਸੀਂ ਆਪਣਾ ਉਰੇ ਦੇਖ ਕੇ ਆਪ ਕੰਮ ਕਰਾਉਣਾ ਜੀ ਤੁਹਾਨੂੰ ਲੱਗਦਾ ਕਿ ਮਟੀਰੀਅਲ ਸਹੀ ਨਹੀਂ ਹੈਗਾ ਤੇ ਕਿਤੇ ਮਾੜੀ ਮੋਟੀ ਕਮੀ ਰਹਿ ਜਾਂਦੀ ਹੈ ਤਾਂ ਤੁਸੀਂ ਬਿਲਕੁਲ ਕੰਮ ਰੋਕ ਜੇ ਰੋਕ ਸਕਦੇ ਹੋ ਆਪਾਂ ਚੰਗਾ ਕੰਮ ਕਰਨਾ ਬਾਰ ਬਾਰ ਨਹੀਂ ਹੋਇਆ ਕਰਦੀਆਂ ਚੀਜ਼ਾਂ ਸੋ ਨਾਲ ਹੋ ਕੇ ਸਾਰੇ ਮੁਹੱਲਾ ਨਿਵਾਸੀਆਂ ਨੂੰ ਸਾਰੇ ਲੋਕਾਂ ਨੂੰ ਬੇਨਤੀ ਹੈ ਕਿ ਨਾਲ ਹੋ ਕੇ ਆਪਾਂ ਕੰਮ ਕਰਾਈਏ ਮੈਂ ਇੱਥੇ ਜੰਮਿਆ ਪਲਿਆ ਤੇ ਮੈਨੂੰ ਗਲੀਆਂ ਦਾ ਭੇਤ ਜਿਆ ਹੈਗਾ ਸੋ ਆਪਣੇ ਆਪ ਆਪ ਨਾਲ ਲੰਘ ਜਾਂਦਾ ਤੇ ਸਭ ਤੋਂ ਵੱਡੀ ਗੱਲ ਫਿਰ ਉਸ ਤੋਂ ਬਾਅਦ ਸਾਰਿਆਂ ਨੂੰ ਹੱਥ ਖੜਾ ਕਰ ਹੁੰਦਾ ਮੇਲ ਹੋ ਜਾਂਦਾ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਹੈ ਜੀ ਅੱਜ ਉਸ ਇੱਕ ਕੰਮ ਕਰਾਉਣ ਦੀ ਲੜੀ ਦੇ ਤਹਿਤ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਬਸੀ ਪਠਾਣਾ ਦੇ ਵਾਰਡ ਨੰਬਰ 5 ਦੇ ਵਿੱਚ ਚੌਂਕ ਪੈਂਦਾ ਜੀ ਤੇ ਬਹੁਤ ਲੰਮੇ ਸਮੇਂ ਤੋਂ ਇਹਨਾਂ ਦੀ ਮੰਗ ਸੀਗੀ ਤੇ 10 ਸਾਲ ਤੋਂ ਉੱਪਰ ਜਿਹੜਾ ਰੋਡ ਬਣੀ ਨੂੰ ਹੋ ਗਿਆ ਸੀ ਇੱਥੇ ਲੋਕਟਾਈਡ ਲਾ ਕੇ ਜਿਹੜਾ ਅਸੀਂ ਇਹਨੂੰ ਬਣਾ ਰਹੇ ਹਾਂ ਮੋਤ ਅੱਛੀ ਜਿਹੜੀ ਰੋਡਾਂ ਬਣ ਕੇ ਪਿਆਰ ਹੋ ਜੂ ਤੇ ਮਹੱਲਾ ਨਿਵਾਸੀ ਲੋਕ ਇੱਥੋਂ ਦੇ ਜਿਹੜੇ ਸਾਡੇ ਭੈਣ ਭਰਾ ਨੇ ਬਜ਼ੁਰਗ ਨੇ ਉਹ ਸਾਰੇ ਖੁਸ਼ ਨੇ ਬਹੁਤ ਧੰਨਵਾਦ ਆਮ ਲੋਕਾਂ ਦਾ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਤੇ ਆਪਣੇ ਇਸ ਭਰਾ ਨੂੰ ਇਸ ਪੁੱਤ ਨੂੰ ਮੌਕਾ ਦਿੱਤਾ ਸੇਵਾ ਕਰਨ ਦਾ ਅਸੀਂ ਇਹਦੇ ਨਾਲ ਨਾਲ ਹੀ ਅਪੀਲ ਵੀ ਕਰਨਾ ਚਾਹੁੰਦੇ ਆ ਮੈਂ ਹਮੇਸ਼ਾ ਜਿੱਥੇ ਵੀ ਕੰਮ ਕਰਦਾ ਇਹ ਸਾਡੇ ਅਨਕਲੋਨੀ ਖੜੇ ਨੇ ਬਾਕੀ ਹੋਰ ਸਾਡੇ ਸਾਥੀ ਖੜੇ ਨੇ ਮੰਗੀ ਪੀਰੋਣੀ ਸਾਰਿਆਂ ਨੂੰ ਮੇਰੀ ਇਹ ਬੇਨਤੀ ਆ ਗਾਂਦੀਓਣੀ ਸਾਰਿਆਂ ਨੂੰ ਵੀ ਕਿ ਆਪਣਾ ਰਾਣੇ ਵੀਰੋਣੀ ਸਾਰਿਆਂ ਨੂੰ ਵੀ ਕਿ ਤੁਸੀਂ ਆਪਣਾ ਉਰੇ ਦੇਖ ਕੇ ਆਪ ਕੰਮ ਕਰਾਉਣਾ ਜੇ ਤੁਹਾਨੂੰ ਲੱਗਦਾ ਕਿ ਮਟੀਰੀਅਲ ਸਹੀ ਨਹੀਂ ਹੈਗਾ ਤੇ ਕਿਤੇ ਮਾੜੀ-ਮੋਟੀ ਕਮੀ ਰਹਿ ਜਾਂਦੀ ਹੈ ਤਾਂ ਤੁਸੀਂ ਬਿਲਕੁਲ ਕੰਮ ਰੋਕ ਰੋਕ ਸਕਦੇ ਹੋ ਆਪਾਂ ਚੰਗਾ ਕੰਮ ਕਰਨਾ ਬਾਰ-ਬਾਰ ਨਹੀਂ ਹੋਇਆ ਕਰਦੀਆਂ ਚੀਜ਼ਾਂ ਸੋ ਨਾਲ ਹੋ ਕੇ ਸਾਰੇ ਮੁਹੱਲਾ ਨਿਵਾਸੀਆਂ ਨੂੰ ਸਾਰੇ ਲੋਕਾਂ ਨੂੰ ਬੇਨਤੀ ਹੈ ਕਿ ਨਾਲ ਹੋ ਕੇ ਆਪਾਂ ਕੰਮ ਕਰਾਈਏ ਤਾਂ ਕਿ ਚੰਗਾ ਕੰਮ ਹੋ ਸਕੇ ਤੇ ਲੋਕਾਂ ਦੇ ਨੂੰ ਵਾਅਦਾ ਕਰਦੇ ਹਾਂ ਕਿ ਅਸੀਂ ਜੋ ਤੁਹਾਨੂੰ ਕਿਹਾ ਸੀ ਉਹ ਆਪਣਾ ਪੂਰਾ ਕਰਾਂਗੇ ਜੋ ਤੁਹਾਡੇ ਨਾਲ ਅਸੀਂ ਵਾਅਦੇ ਕੀਤੇ ਸੀਗੇ ਉਹ ਸਾਰੇ ਨਿਭਾਵਾਂਗੇ ਸੋ ਬਹੁਤ-ਬਹੁਤ ਧੰਨਵਾਦ ਭਾਈ ਗੁਰਜੀ ਦਾ ਖਾਲਸਾ ਭਾਈ ਗੁਰਜੀ ਅੱਜ ਸਕੂਟਰੀ ਦੇ ਉਦਘਾਟਨ ਕਰ ਰਹੇ ਹਾਂ ਲੂਪ ਬੜਾ ਦੇਖੀ ਤੁਸੀਂ ਦੇਖੋ ਜੀ ਸਾਡਾ ਸ਼ਹਿਰ ਨਾ ਬਹੁਤ ਕੰਜੈਸਟਡ ਹੈਗਾ ਅੰਦਰੋਂ ਛੋਟੀਆਂ ਗਲੀਆਂ ਨੇ ਤੇ ਜਦੋਂ ਆਪਾਂ ਕਾਰ ਤੇ ਆਉਂਦੇ ਹਾਂ ਇੱਕ ਤਾਂ ਟਾਈਮ ਬਹੁਤ ਲੱਗ ਜਾਂਦਾ ਹੈ ਦੂਜਾ ਇਹ ਵੀ ਫੇਰ ਵੀ ਪਿੱਛੇ ਖੜਾ ਕੇ ਆਉਣਾ ਪੈਂਦਾ ਸਕੂਟਰੀ ਤੇ ਹੁੰਦਾ ਮੈਂ ਇੱਥੇ ਜੰਮਿਆ ਪੜਿਆ ਤੇ ਮੈਨੂੰ ਗਲੀਆਂ ਦਾ ਭੇਤ ਜਿਆ ਹੈਗਾ ਸੋ ਆਪਣੇ ਆਪ ਆਰਾਮ ਨਾਲ ਲੰਘ ਜਾਈਦਾ ਸੋ ਸਭ ਤੋਂ ਵੱਡੀ ਗੱਲ ਫੇਰ ਉਸ ਤੋਂ ਬਾਅਦ ਸਾਰਿਆਂ ਨੂੰ ਹੱਥ ਖੜਾ ਕਰ ਹੁੰਦਾ ਮੇਲ ਹੋ ਜਾਂਦਾ ਸੋ ਸਾਰੇ ਆਪਣੇ ਨੇ ਇੱਥੇ ਮੇਰੇ ਲਈ ਕੋਈ ਇਹ ਬਗਾਨਾ ਸ਼ਹਿਰ ਨਹੀਂ ਮੈਂ ਇੱਥੇ ਜੰਮਿਆ ਪੜਿਆ ਸੋ ਇਸ ਕਰਕੇ ਨਾਲੇ ਪੁਰਾਣੀਆਂ ਯਾਦਾਂ ਤਾੜੀਆਂ ਹੋਈਆਂ ਨੇ ਗਲੀਆਂ 'ਚ ਜਾਣ ਵਾਲੀਆਂ ਠੀਕ ਹੈ ਜੀ ਤੇ ਬਹੁਤ ਲੰਮੇ ਸਮੇਂ ਤੋਂ ਇਹਨਾਂ ਦੀ ਮੰਗ ਸੀਗੀ ਤੇ 10 ਸਾਲ ਤੋਂ ਉੱਪਰ ਜਿਹੜਾ ਰੋਡ ਬਣੀ ਨੂੰ ਹੋ ਗਿਆ ਸੀ ਇੱਥੇ ਲੋਕਟਾਈ ਲਾ ਕੇ ਜਿਹੜਾ ਅਸੀਂ ਇਹਨੂੰ ਬਣਾ ਰਹੇ ਹਾਂ ਇਹ ਬਹੁਤ ਅੱਛੀ ਜਿਹੜੀ ਰੋਡ ਆ ਬਣ ਕੇ ਪਿਆਰੋ ਜੀ ਤੇ ਮੁਹੱਲਾ ਨਿਵਾਸੀ ਲੋਕ ਇੱਥੋਂ ਦੇ ਜਿਹੜੇ ਸਾਡੇ ਭੈਣ ਭਰਾ ਨੇ ਬਜ਼ੁਰਗ ਨੇ ਉਹ ਸਾਰੇ ਖੁਸ਼ ਨੇ ਕਿ ਤੁਸੀਂ ਆਪਣਾ ਉਰੇ ਦੇਖ ਕੇ ਆਪ ਕੰਮ ਕਰਾਉਣਾ ਜੇ ਤੁਹਾਨੂੰ ਲੱਗਦਾ ਕਿ ਮਟੀਰੀਅਲ ਸਹੀ ਨਹੀਂ ਹੈਗਾ ਤੇ ਕਿਤੇ ਮਾੜੀ ਮੋਟੀ ਕਮੀ ਰਹਿ ਜਾਂਦੀ ਹੈ ਤਾਂ ਤੁਸੀਂ ਬਿਲਕੁਲ ਕੰਮ ਰੋਕ ਦੇ ਰੋਕ ਸਕਦੇ ਹੋ ਆਪਾਂ ਚੰਗਾ ਕੰਮ ਕਰਨਾ ਬਾਰ ਬਾਰ ਨਹੀਂ ਹੋਏ ਕਰਦੀਆਂ ਚੀਜ਼ਾਂ ਸੋ ਨਾਲ ਹੋ ਕੇ ਸਾਰੇ ਮੁਹੱਲਾ ਨਿਵਾਸੀਆਂ ਨੂੰ ਸਾਰੇ ਲੋਕਾਂ ਨੂੰ ਬੇਨਤੀ ਹੈ ਕਿ ਨਾਲ ਹੋ ਕੇ ਆਪਾਂ ਕੰਮ ਕਰਾਈਏ ਮੈਂ ਇੱਥੇ ਜੰਮਿਆ ਪਲਿਆ ਤੇ ਮੈਨੂੰ ਗਲੀਆਂ ਦਾ ਭੇਤ ਜਿਆ ਹੈਗਾ ਸੋ ਆਪਣੇ ਆਪ ਆਮ ਨਾਲ ਲੰਘ ਜਾਈਦਾ ਤੇ ਸਭ ਤੋਂ ਵੱਡੀ ਗੱਲ ਫਿਰ ਉਸ ਤੋਂ ਬਾਅਦ ਸਾਰਿਆਂ ਨੂੰ ਹੱਥ ਖੜਾ ਕਰਾਉਂਦਾ ਮੇਲ ਹੋ ਜਾਂਦਾ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਆ ਜੀ ਅੱਜ ਉਸ ਇੱਕ ਕੰਮ ਕਰਾਉਣ ਦੀ ਲੜੀ ਦੇ ਤਹਿਤ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਾਹਿਬ ਸਿੰਘ ਮਾਨ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਬਸੀ ਪਠਾਣਾ ਦੇ ਵਾਰਡ ਨੰਬਰ 5 ਦੇ ਵਿੱਚ ਚੌਕ ਪੈਂਦਾ ਜੀ ਤੇ ਬਹੁਤ ਲੰਮੇ ਸਮੇਂ ਤੋਂ ਇਹਨਾਂ ਦੀ ਮੰਗ ਸੀਗੀ ਤੇ 10 ਸਾਲ ਤੋਂ ਉੱਪਰ ਜਿਹੜਾ ਰੋਡ ਬਣੀ ਨੂੰ ਹੋ ਗਿਆ ਸੀ ਇੱਥੇ ਲੋਕਟਾਈਡ ਲਾ ਕੇ ਜਿਹੜਾ ਅਸੀਂ ਇਹਨੂੰ ਬਣਾ ਰਹੇ ਹਾਂ ਤੇ ਬਹੁਤ ਅੱਛੀ ਜਿਹੜੀ ਰੋਡ ਆ ਬਣ ਕੇ ਪਿਆਰ ਹੋ ਜੂ ਤੇ ਮੱਲਾ ਨਿਵਾਸੀ ਲੋਕ ਇੱਥੋਂ ਦੇ ਜਿਹੜੇ ਸਾਡੇ ਭੈਣ ਭਰਾ ਨੇ ਬਜ਼ੁਰਗ ਨੇ ਉਹ ਸਾਰੇ ਖੁਸ਼ ਨੇ ਬਹੁਤ ਧੰਨਵਾਦ ਆਮ ਲੋਕਾਂ ਦਾ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਤੇ ਆਪਣੇ ਇਸ ਭਰਾ ਨੂੰ ਇਸ ਪੁੱਤ ਨੂੰ ਮੌਕਾ ਦਿੱਤਾ ਸੇਵਾ ਕਰਨ ਦਾ ਅਸੀਂ ਇਹਦੇ ਨਾਲ ਨਾਲ ਹੀ ਅਪੀਲ ਵੀ ਕਰਨਾ ਚਾਹੁੰਦੇ ਆ ਮੈਂ ਹਮੇਸ਼ਾ ਜਿੱਥੇ ਵੀ ਕੰਮ ਕਰਦਾ ਹੈ ਇਹ ਸਾਡੇ ਅੰਕਲੋ ਨਹੀਂ ਖੜੇ ਨੇ ਬਾਕੀ ਹੋਰ ਸਾਡੇ ਸਾਥੀ ਖੜੇ ਨੇ ਮੰਗੀ ਪੀਰੋਣੀ ਸਾਰਿਆਂ ਨੂੰ ਮੇਰੀ ਇਹ ਬੇਨਤੀ ਆ ਗਾਂਦੀਓਣੀ ਸਾਰਿਆਂ ਨੂੰ ਵੀ ਕਿ ਆਪਣਾ ਰਾਣੇ ਵੀਰੋਣੀ ਸਾਰਿਆਂ ਨੂੰ ਵੀ ਕਿ ਤੁਸੀਂ ਆਪਣਾ ਉਰੇ ਦੇਖ ਕੇ ਆਪ ਕੰਮ ਕਰਾਉਣਾ ਜੇ ਤੁਹਾਨੂੰ ਲੱਗਦਾ ਕਿ ਮਟੀਰੀਅਲ ਸਹੀ ਨਹੀਂ ਹੈਗਾ ਤੇ ਕਿਤੇ ਮਾੜੀ-ਮੋਟੀ ਕਮੀ ਰਹਿ ਜਾਂਦੀ ਹੈ ਤਾਂ ਤੁਸੀਂ ਬਿਲਕੁਲ ਕੰਮ ਰੋਕ ਦੇ ਰੋਕ ਸਕਦੇ ਹੋ ਆਪਾਂ ਚੰਗਾ ਕੰਮ ਕਰਨਾ ਬਾਰ-ਬਾਰ ਨਹੀਂ ਹੋਇਆ ਕਰਦੀਆਂ ਚੀਜ਼ਾਂ ਸੋ ਨਾਲ ਹੋ ਕੇ ਸਾਰੇ ਮੁਹੱਲਾ ਨਿਵਾਸੀਆਂ ਨੂੰ ਸਾਰੇ ਲੋਕਾਂ ਨੂੰ ਬੇਨਤੀ ਹੈ ਕਿ ਨਾਲ ਹੋ ਕੇ ਆਪਾਂ ਕੰਮ ਕਰਾਈਏ ਤਾਂ ਕਿ ਚੰਗਾ ਕੰਮ ਹੋ ਸਕੇ ਤੇ ਲੋਕਾਂ ਦੇ ਨੂੰ ਵਾਅਦਾ ਕਰਦੇ ਆਂ ਕਿ ਅਸੀਂ ਜੋ ਤੁਹਾਨੂੰ ਕਿਹਾ ਸੀ ਉਹ ਆਪਣਾ ਪੂਰਾ ਕਰਾਂਗੇ ਜੋ ਤੁਹਾਡੇ ਨਾਲ ਅਸੀਂ ਵਾਅਦੇ ਕੀਤੇ ਸੀਗੇ ਉਹ ਸਾਰੇ ਨਿਭਾਵਾਂਗੇ ਸੋ ਬਹੁਤ-ਬਹੁਤ ਧੰਨਵਾਦ ਬਾਈ ਗੁਰਜੀ ਕਾ ਖਾਲਸਾ ਬਾਈ ਗੁਰਜੀ ਅੱਜ ਸਕੂਟਰੀ ਦੇ ਉਦਘਾਟਨ ਕਰ ਰਹੇ ਹਾਂ ਲੋਕ ਬੜਾ ਦੇਖੀ ਤੁਸੀਂ ਦੇਖੋ ਜੀ ਸਾਡਾ ਸ਼ਹਿਰ ਨਾ ਬਹੁਤ ਕੰਜੈਸਟਡ ਹੈਗਾ ਅੰਦਰੋਂ ਛੋਟੀਆਂ ਗਲੀਆਂ ਨੇ ਤੇ ਜਦੋਂ ਆਪਾਂ ਕਾਰ ਤੇ ਆਉਂਦੇ ਹਾਂ ਇੱਕ ਤਾਂ ਟਾਈਮ ਬਹੁਤ ਲੱਗ ਜਾਂਦਾ ਹੈ ਦੂਜਾ ਇਹ ਵੀ ਫਿਰ ਵੀ ਪਿੱਛੇ ਖੜਾ ਕੇ ਆਉਣਾ ਪੈਂਦਾ ਸਕੂਟਰੀ ਤੇ ਹੁੰਦਾ ਮੈਂ ਇੱਥੇ ਜੰਮਿਆ ਪਲਿਆ ਤੇ ਮੈਨੂੰ ਗਲੀਆਂ ਦਾ ਭੇਤ ਜਿਆ ਹੈਗਾ ਸੋ ਆਪਣੇ ਆਪ ਨਾਮ ਨਾਲ ਲੰਘ ਜਾਈਦਾ ਸੋ ਸਭ ਤੋਂ ਵੱਡੀ ਗੱਲ ਫਿਰ ਉਸ ਤੋਂ ਬਾਅਦ ਸਾਰਿਆਂ ਨੂੰ ਹੱਥ ਖੜਾ ਕਰ ਹੁੰਦਾ ਮੇਲ ਹੋ ਜਾਂਦਾ ਸੋ ਸਾਰੇ ਆਪਣੇ ਨੇ ਇੱਥੇ ਮੇਰੇ ਲਈ ਕੋਈ ਇਹ ਬਗਾਨਾ ਸ਼ਹਿਰ ਨਹੀਂ ਮੈਂ ਇੱਥੇ ਜੰਮਿਆ ਪਲਿਆ ਸੋ ਇਸ ਕਰਕੇ ਨਾਲੇ ਪੁਰਾਣੀਆਂ ਯਾਦਾਂ ਤਾਜ਼ੀਆਂ ਹੋ ਜਾਂਦੀਆਂ ਗਲੀਆਂ 'ਚ ਜਾਣ ਵਾਲੀਆਂ ਠੀਕ ਹੈ ਜੀ